ਗੁਰੂ ਕੀ ਸੰਗਤ ਜੀ, ਜਿਹੜੇ ਜਿਹੜੇ ਪ੍ਰਾਣੀ ਸਤਿਗੁਰਾਂ ਦੇ ਹੋਰ ਕਰੀਬ ਹੋਣਾ ਚਾਹੁੰਦੇ ਨੇ, ਉਹ ਜ਼ਰੂਰ ਕਰ ਅੰਮ੍ਰਿਤ ਛਕਿਓ। ਗੁਰੂ ਕੀ ਸੰਗਤ ਜੀ, ਇਹ ਅੰਮ੍ਰਿਤ ਦੀ ਦਾਤ ਉਹ ਹੈ, ਜਦ ਕਲਗੀਧਰ ਸਾਹਿਬ ਨੇ ਪੰਜਾਂ ਨੂੰ ਅੰਮ੍ਰਿਤ ਛਕਾਇਆ, ਫਿਰ ਆਪ ਝੋਲੀ ਅੱਡ ਕੇ ਲਿੱਤੀ। ਗੁਰੂ ਕੀ ਸੰਗਤ ਜੀ, ਪਹਿਲੇ ਨੌ ਪਾਤਸ਼ਾਹੀਆਂ ਤੱਕ ਗੁਰੂ ਕਾ ਸਿੱਖ ਬਣਨ ਵਾਸਤੇ ਚਰਨ ਪਾਲ ਦੀ ਮਰਿਆਦਾ ਚੱਲਦੀ ਰਹੀ। ਇੱਥੇ ਤੱਕ ਜ਼ਿਕਰ ਆਂਦਾ ਹੈ, ਅੰਮ੍ਰਿਤ ਸੰਚਾਰ ਤੋਂ ਪਹਿਲੇ ਕਲਗੀਧਰ ਸਾਹਿਬ ਦੇ ਦਰਬਾਰ ਵਿੱਚ ਸਤਿਗੁਰਾਂ ਨੇ ਜਦ ਦਰਬਾਰ ਵਿੱਚ ਆਣਾ ਤੇ ਗੁਰਸਿੱਖਾਂ ਨੇ ਇੱਕ ਗਾਗਰ ਵਿੱਚ ਸਤਿਗੁਰਾਂ ਦੇ ਚਰਨ ਧਵਾ ਕੇ ਰੱਖ ਦੇਣੇ, ਤੇ ਸਤਿਗੁਰਾਂ ਨੇ ਜੋ ਗੁਰੂ ਨਾਨਕ ਦੇਵ ਸਾਹਿਬ ਨੇ ਚਰਨ ਪਾਲ ਦੀ ਮਰਿਆਦਾ ਛਕਾਈ ਸੀ, ਚਲਾਈ ਸੀ, ਗੁਰੂ ਕੀ ਸੰਗਤ ਜੀ, ਉਹ ਕਾਇਮ ਰਹੀ। ਪਰ ਗੁਰੂ ਕੀ ਸੰਗਤ ਜੀ, ਵਿਸਾਖੀ ਵਾਲੇ ਦਿਨ ਸੋਲਾਂ ਸੌ ਨੜਿਨਵੇਂ ਵਿੱਚ ਇੱਕ ਇਨਕਲਾਬ ਆਇਆ। ਕਲਗੀਧਰ ਸਾਹਿਬ ਨੇ, ਸੰਗਤ ਜੀ, ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ ਸੀ, ਸੰਗਤ ਜੀ, ਜਿਵੇਂ ਸਤਿਗੁਰਾਂ ਦੇ ਬਚਨ ਹੈ, ਇਨ ਗਰੀਬ ਸਿੱਖਣ ਕੋ ਦੇਉ ਪਾਤਸ਼ਾਹੀ। ਸੰਗਤ ਜੀ, ਜਦ ਕਲਗੀਧਰ ਸਾਹਿਬ ਨੇ ਭਾਈ ਜੈਤਾ ਜੀ ਅਕਾਲ ਬੁੰਗਾ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਪੁੱਛਿਆ, ਭਾਈ ਜੈਤਿਆ, ਜੋ ਅੱਗੇ ਚੱਲ ਕੇ ਭਾਈ ਜੀਵਨ ਸਿੰਘ ਬਣੇ, ਜਦ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋ ਰਹੀ ਸੀ, ਕੋਈ ਗੁਰੂ ਕੇ ਸਿੱਖ ਨੇ ਕੋਈ ਉੱਥੇ ਸੀ ਨਹੀਂ ਸੀ ਪਾਤਸ਼ਾਹ, ਪਰ ਸੰਗਤ ਸਤਿਗੁਰੂ ਜੀ, ਭੀੜ ਬੜੀ ਸੀ, ਪਤਾ ਨਹੀਂ ਲੱਗਦਾ ਸੀ ਕੌਣ ਆਪਣਾ ਹੈ, ਕੌਣ ਬੇਗਾਨਾ। ਜੈਤਿਆ ਕੋਈ ਨਹੀਂ, ਸੰਗਤ ਨੂੰ ਭਾਣਾ ਮੰਨਣ ਦਾ ਉਪਦੇਸ਼ ਦਿੱਤਾ। ਗੁਰੂ ਕੀ ਸੰਗਤ ਜੀ, ਅਕਾਲ ਬੁੰਗੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਸਿਮਰਨ ਦੀ ਲੜੀ ਨਹੀਂ ਤੋੜਨੀ। ਸੰਗਤ ਜੀ, ਇਸ ਸਿਮਰਨ ਨੇ ਹੀ ਪ੍ਰੇਮ ਦੇਣਾ। ਸੰਗਤ ਨੂੰ ਉਪਦੇਸ਼ ਦਿੱਤਾ ਤੇ ਤਾਂ ਬਚਨ ਕਹੀ ਸੀ, ਐਸਾ ਸਿੱਖ ਥਾਪਾਂਗਾ, ਐਸਾ ਖਾਲਸਾ ਥਾਪਾਂਗਾ ਕਿ ਲੱਖਾਂ ਵਿੱਚੋਂ ਵੀ ਇੱਕ ਦਿਖੇਗਾ। ਸੰਗਤ ਜੀ, ਕੱਲ ਸਤਿਗੁਰ ਕੱਲ ਖਾਲਸੇ ਦਾ ਜਨਮ ਦਿਹਾੜਾ ਤੇ ਜਿਹੜੀ ਇੰਨੀ ਵਡਮੁੱਲੀ ਚੀਜ਼ ਜੋ ਸਤਿਗੁਰਾਂ ਨੇ ਆਪ ਝੋਲੀ ਅੱਡ ਕੇ ਪੰਜਾਂ ਪਾਸੋਂ ਲਿੱਤੀ, ਹਰ ਸਿੱਖ ਦਾ ਧਰਮ ਹੈ। ਜੇਕਰ ਜਿਵੇਂ ਗੁਰੂ ਅਮਰਦਾਸ ਜੀ ਨੂੰ ਕਿਹਾ ਸੀ ਕਿ ਤੁਸੀਂ ਨਿਗਰੇ ਹੋ, ਤਾਂ ਸੱਠ ਸਾਲ ਦੀ ਉਮਰ ਤੋਂ ਬਾਅਦ ਬਜ਼ੁਰਗ ਅਵਸਥਾ ਵਿੱਚ ਗੁਰੂ ਧਾਰੇ। ਸੰਗਤ ਜੀ, ਕਿਧਰੇ ਅਸੀਂ ਵੀ ਨਿਗਰੇ ਨਾ ਚਲੇ ਜਾਈਏ। ਦਾਸ ਗਰੀਬ ਦੀ ਬੇਨਤੀ ਹੈ, ਸੰਗਤਾਂ ਪਾਸੋਂ ਬੇਨਤੀ ਆਈ ਹੈ, ਕਿ ਸੰਗਤ ਜੀ, ਜਿਹੜੇ ਜਿਹੜੇ ਬੱਚੇ ਗੁਰੂ ਵਾਲਾ ਬਣਨਾ ਚਾਹੁੰਦੇ ਨੇ, ਫਿਰ ਸੰਗਤ ਜੀ ਇਹ ਮੌਕੇ ਆਣੇ ਨਹੀਂ ਆਣੇ। ਸੰਗਤ ਜੀ, ਅੱਜ ਤੋਂ ਦੋ ਤਿੰਨ ਸਾਲ ਪਹਿਲੇ ਜਦ ਕੋਵਿਡ ਆਇਆ, ਗੁਰੂ ਕੀ ਸੰਗਤ ਜੀ, ਬੇਅੰਤ ਜੀ ਸੀ ਜਿਨ੍ਹਾਂ ਦੀ ਮਨ ਵਿੱਚ ਆਸਾ ਸੀ ਅੰਮ੍ਰਿਤ ਛਕਣ ਦੀ, ਪਰ ਸੰਗਤ ਜੀ ਉਹ ਮਨ ਦੀ ਮਨ ਵਿੱਚ ਹੀ ਰਹਿ ਗਈ ਗੁਰੂ ਕੀ ਸੰਗਤ ਜੀ। ਤੇ ਜਿਹੜਾ ਸਮਾਂ ਸਾਡੇ ਕੋਲ ਹੈ ਉਹਨੂੰ ਸੰਭਾਲੀਏ, ਗੁਰੂ ਵਾਲੇ ਬਣੀਏ ਸੰਗਤ ਜੀ, ਤੇ ਸਤਿਗੁਰਾਂ ਦੀ ਖੁਸ਼ੀ ਲਈਏ। ਵਾਹਿਗੁਰੂ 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 ਵਾਹਿਗੁਰੂ।